ਤੇ ਮੈਮ ਇੱਥੇ ਆਪਣਾ ਆਧਾਰ ਕਾਰਡ ਭੇਜ ਦਿਓ, ਤੁਹਾਡਾ ਨਾਮ, ਡੇਟ ਆਫ ਬਰਥ ਭੇਜ ਦਿਓ, ਰਾਸ਼ੀ ਵਗੈਰਾ। ਜੇ ਰਾਸ਼ੀ ਨਹੀਂ ਹੈਗੀ ਤਾਂ ਤੁਸੀਂ ਨਾਮ, ਡੇਟ ਆਫ ਬਰਥ ਭੇਜ ਦਿਓ। ਫਿਰ ਤੁਹਾਨੂੰ ਕੋਰੀਅਰ
ਲਾਈਵ ਤੇ ਆ ਜਾਓ ਵੀਰੇ ਸਾਰੇ ਜਣੇ, ਸ਼ੇਅਰ ਵੀ ਕਰ ਦਿਓ ਲੁਧਿਆਣੇ ਵਾਲੇ ਖਾਸ ਕਰਕੇ। ਜਿਹੜਾ ਵੀਰ ਲੁਧਿਆਣੇ ਤੋਂ ਆ, ਉਹ ਤਾਂ ਖਾਸ ਕਰਕੇ ਸ਼ੇਅਰ ਕਰ ਦਿਓ, ਠੀਕ ਹੈ। ਕਿਤੇ ਰਹਿ ਨਾ ਜਾਓ, ਇੱਕ ਤਾਂ ਟਾਈਮ ਦੁਪਹਿਰ ਦਾ ਦੇ। ਤੇ ਕਮੈਂਟ ਕਰਿਓ ਕਿਹੜੇ ਕਿਹੜੇ ਸ਼ਹਿਰ ਤੋਂ ਜੁੜੇ ਹੋ ਵੀਰੇ, ਦਈਏ ਤੁਹਾਨੂੰ ਸੂਚਨਾ ਜ਼ਰੂਰੀ। ਠੀਕ ਹੈ, ਤੇ ਸ਼ੇਅਰ ਕਰ ਦਿਓ ਯਾਰ ਵੱਧ ਤੋਂ ਵੱਧ। ਐ ਬਈ ਗੱਲ ਕਰਨ ਦਾ ਮਜ਼ਾ ਜਿਹਾ ਆਉਂਦਾ, ਹੋਰ ਤਾਂ ਕੁਛ ਨਹੀਂ। ਗੱਲ ਹੈਗੀ ਇਦਾਂ ਵੀਰੇ ਵੀ ਇਹ ਗੋਲੂ ਪੰਚ ਮਲੇਰਕੋਟਲਾ। ਬਾਈ ਜੀ, ਆਪਾਂ ਮਲੇਰਕੋਟਲੇ ਵੀ ਆ ਰਹੇ ਹਾਂ ਭਰਾਵਾ ਸੋਮਵਾਰ ਤੋਂ। ਆਪਾਂ ਨੇ ਨਾ ਸੋਮਵਾਰ ਨੂੰ ਆਪਣਾ ਮਹੂਰਤ ਆ ਮਲੇਰਕੋਟਲੇ, ਤੇ ਤੁਹਾਡੀ ਕਿਰਪਾ ਦੇ ਨਾਲ ਆਪਾਂ ਨੇ ਮਲੇਰਕੋਟਲੇ ਵੀ ਸ਼ੌਪ ਖੋਲ੍ਹਤੀ। ਠੀਕ ਆ ਰਹੀ ਹੈ ਫੋਟੋ? ਲਾਈਵ ਸ਼ੇਅਰ ਕਰ ਦਿਓ। ਸ਼ੇਅਰ ਤਾਂ ਕਰਦਾ ਨਹੀਂ ਕੋਈ।
ਦਿਖ ਤਾਂ ਰਹੀ ਨਹੀਂ ਹੈਗੀ ਜੀ, ਮੈਂ ਕਿੱਥੋਂ ਦੇਖਾਂ?
ਓਕੇ, ਚਲੋ ਜੀ, ਸੁਣੋ ਗੱਲ ਧਿਆਨ ਨਾਲ। ਪਹਿਲੀ ਗੱਲ, ਸੋਮਵਾਰ ਨੂੰ ਮਲੇਰਕੋਟਲੇ ਮਹੂਰਤ ਆਪਣਾ, ਮੇਨ ਆਫਿਸ ਆਪਾਂ ਮਲੇਰਕੋਟਲੇ ਬਣਾਤਾ ਜੀ। ਮਲੇਰਕੋਟਲੇ ਲੋਕੇਸ਼ਨ ਹੈਗੀ ਰਾਜੇ ਦਾ ਬਾਗ। ਮੰਨ ਲਓ ਤੁਸੀਂ ਖੰਨੇ ਤੋਂ ਆ ਰਹੇ ਹੋ, ਜੇਕਰ ਤੁਸੀਂ ਖੰਨੇ ਤੋਂ ਆਉਂਦੇ ਹੋ ਤਾਂ ਜਰਗ ਚੌਂਕ, ਜਰਗ ਚੌਂਕ ਦੇ ਨਾਲ ਹੀ ਰਾਜੇ ਦਾ ਬਾਗ ਆ। ਰਾਜੇ ਦੇ ਬਾਗ ਦੇ ਵਿੱਚ ਆਪਣੀ ਸ਼ੌਪ ਸ਼ੋਰੂਮ ਆ, ਮਿਲੂਗਾ ਤੁਹਾਨੂੰ, ਆਪਣੀਆਂ ਫਲੈਕਸਾਂ ਵਗੈਰਾ ਲੱਗੀਆਂ ਹੋਣਗੀਆਂ, ਨੇੜੇ ਸੁਬਹਾਨ ਹਸਪੀਟਲ। ਹਾਂਜੀ। ਤੇ ਰਾਜੇ ਦੇ ਬਾਗ ਦੇ ਨਾਲ ਵਿੱਚ ਆ ਜਾਂਦਾ ਜੀ ਸੁਬਹਾਨ ਹਸਪੀਟਲ, ਨੇੜੇ ਖਰੀੜੀ ਬ੍ਰਦਰ ਬੂਟ ਹਾਊਸ ਆ, ਉੱਥੇ ਆਪਣਾ ਆਫਿਸ ਆ। ਜੇਕਰ ਤੁਸੀਂ ਆਉਣੇ ਹੋ ਪਟਿਆਲਾ ਸਾਈਡ ਤੋਂ, ਮੰਨ ਲਓ ਤੁਸੀਂ ਪਟਿਆਲੇ ਤੋਂ ਆਉਣੇ ਹੋ, ਠੀਕ ਹੈ, ਪਟਿਆਲੇ ਤੋਂ ਤੁਸੀਂ ਉਤਰਨਾ, ਬੱਸ ਦੇ ਵਿੱਚ ਆਉਣੇ ਹੋ ਤਾਂ ਇਹ ਕੀ ਲਿਖ ਰਿਹਾ ਜੋਗਿੰਦਰ ਸਿੰਘ, ਵਿਹਲੇ ਨਹੀਂ ਅਸੀਂ। ਤੁਸੀਂ ਜਾਓ ਕਰੋ ਕੰਮ। ਵੀਰੇ, ਮੈਂ ਕਦੋਂ ਕਹਿ ਰਿਹਾ ਵੀ ਤੁਸੀਂ ਵਿਹਲੇ ਹੋ? ਠੀਕ ਹੈ, ਮੇਰਾ ਫਰਜ਼ ਹੈ, ਮੇਰੀ ਡਿਊਟੀ ਆ, ਕੰਮ ਆ ਮੇਰਾ ਹੋਕਾ ਦੇਣਾ। ਮੈਂ ਕੰਮ ਕਰ ਰਿਹਾ ਲੋਟਰੀ ਦਾ ਤੇ ਮੈਂ ਅਗਲੇ ਨੂੰ ਬੁਲਾ ਰਿਹਾ। ਮੈਂ ਕਿਸੇ ਤੋਂ ਇਹ ਨਹੀਂ ਪੁੱਛ ਰਿਹਾ ਵੀ ਤੂੰ ਵਿਹਲਾ ਜਾਂ ਤੂੰ ਕੰਮ ਕਾਰ ਕਰ ਰਿਹਾ, ਸਿੱਧੀ ਗੱਲ। ਤੇ ਹੋਰ ਦੱਸੋ, ਕਿਸੇ ਨੇ ਕੋਈ ਜਵਾਬ ਲੈਣਾ ਤਾਂ ਲੈ ਲਓ ਕਮੈਂਟ 'ਚ, ਮੈਂ ਗੱਲ ਬਾਅਦ 'ਚ ਹੀ ਕਰ ਲੂੰਗਾ, ਕੋਈ ਤੁਹਾਡਾ ਸਵਾਲ ਜਵਾਬ ਹੋਵੇ। ਤੇ ਬਾਕੀ ਮੈਂ ਤੁਹਾਨੂੰ ਸਪੈਸ਼ਲ ਇਹ ਨਹੀਂ ਕਹਿ ਕੇ ਗਿਆ ਕਿ ਵੀ ਭਾਈ ਤੁਸੀਂ ਮੇਰੇ ਕੋਲ ਆਓ, ਠੀਕ ਹੈ। ਦੂਜੀ ਗੱਲ, ਮੈਂ ਤੁਹਾਡਾ ਕੋਈ ਮੋਬਾਈਲ ਫੜ ਕੇ ਤੁਹਾਨੂੰ ਫੋਲੋ ਨਹੀਂ ਕਰਕੇ ਗਿਆ, ਠੀਕ ਹੈ, ਵੀ ਮੇਰਾ ਪੇਜ ਫੋਲੋ ਕਰੋ। ਜੇ ਇੰਨੀ ਮਾੜੇ ਲੱਗਦੇ ਹਾਂ ਅਸੀਂ, ਸਾਡਾ ਪੇਜ ਨੂੰ ਅਨਫੋਲੋ ਕਰ ਦਿਓ, ਠੀਕ ਹੈ। ਇਹ ਕਹਿੰਦਾ ਵੀ ਇੰਨੀ ਵਾਰ ਟਿਕਟ ਪਟਾ ਲਈ ਆ ਪੰਡਤ ਕੋਲੋਂ, ਲੱਗੇ ਹੋਏ ਪੈਸੇ ਵੀ ਵਾਪਸ ਨਹੀਂ ਆਏ, ਠੀਕ ਹੈ। ਪਹਿਲਾ ਨੰਬਰ ਤਾਂ ਮੈਂ ਕਹਿਣਾ ਵੀ WhatsApp ਤੇ ਟਿਕਟ ਨਾ ਪਾਓ। ਦੂਜੀ ਗੱਲ, ਜੇ ਤੁਸੀਂ ਪਾ ਵੀ ਦਿੰਦੇ ਹੋ, ਟਿਕਟਾਂ ਪੈਂਦੀਆਂ ਨੇ। ਲੈ ਦੱਸੋ ਕਿਹੜੇ ਪੈਸੇ ਨਹੀਂ ਵਾਪਸ ਆਏ? ਆਓ ਫਿਰ ਤੁਸੀਂ, ਮੈਂ ਕਿਹੜਾ ਕਲਕੱਤੇ ਬੈਠਾ ਜਾਂ ਮੇਰੇ ਤੱਕ ਵੀਜ਼ਾ ਲਵਾਉਣਾ ਪਊਗਾ, ਠੀਕ ਹੈ। ਹੋਰ ਕੋਈ ਸਵਾਲ ਤੁਹਾਡਾ? ਬਾਕੀ ਭਾਈ ਗੱਲ ਇਦਾਂ ਵੀ ਆਪਾਂ ਜੇ ਤੁਸੀਂ ਪਟਿਆਲੇ ਆਉਣਾ ਤਾਂ ਗਰੇਵਾਲ ਚੌਂਕ ਉਤਰਨਾ। ਜੇ ਤੁਸੀਂ ਆਉਣੇ ਹੋ ਮੰਨ ਲਓ ਸੰਗਰੂਰ ਤੋਂ, ਸੰਗਰੂਰ ਤੋਂ ਤੁਸੀਂ ਆਪਣੇ ਟਰੱਕ ਯੂਨੀਅਨ ਵੀ ਉਤਰ ਸਕਦੇ ਹੋ, ਬੱਸ ਸਟੈਂਡ ਵੀ ਉਤਰ ਸਕਦੇ ਹੋ। ਉੱਥੇ ਉਤਰ ਕੇ ਮੁਲਤਾਨੀ ਚੌਂਕ ਆ ਜਾਓ, ਮੁਲਤਾਨੀ ਚੌਂਕ ਦੇ ਨਾਲ ਹੀ ਆਪਣਾ ਦੁਕਾਨ ਆ ਉੱਥੇ, ਠੀਕ ਹੈ। ਰਾਜੇ ਦਾ ਬਾਗ ਆ, ਰਾਜੇ ਦੇ ਬਾਗ ਦੇ ਵਿੱਚ ਆਪਣੀ ਦੁਕਾਨ ਆ ਸੋਮਵਾਰ। ਦੂਜੀ ਗੱਲ, ਸ਼ਨੀਵਾਰ ਕੱਲ੍ਹ ਨੂੰ ਆ, ਕੱਲ੍ਹ ਨੂੰ ਆਪਾਂ ਲੁਧਿਆਣੇ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਲੁਧਿਆਣੇ ਆਓ ਤੇ ਆਪਣੀਆਂ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਆਓ। ਉਹਦੇ ਹਿਸਾਬ ਨਾਲ ਜੋ ਤੁਹਾਡਾ ਲੱਕੀ ਨੰਬਰ ਬਣਦਾ ਉਹ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਪਰਮਾਤਮਾ ਸੁੱਖ ਰੱਖੇ, ਤੁਹਾਡਾ ਇਨਾਮ ਵੀ ਲੱਗੂਗਾ। ਉਸ ਤੋਂ ਬਾਅਦ ਵਿੱਚ ਆ ਜਾਓ ਬਠਿੰਡਾ। ਬਠਿੰਡੇ ਆਪਣਾ ਦਿਨ ਹੈਗਾ ਜੀ ਮੰਗਲਵਾਰ ਦਾ, ਠੀਕ ਹੈ। ਬਠਿੰਡੇ ਤੁਸੀਂ ਮੈਨੂੰ ਮੰਗਲਵਾਰ ਮਿਲ ਸਕਦੇ ਹੋ, ਉੱਥੇ ਆ ਸਕਦੇ ਹੋ, ਜਾਂ ਮਰਜ਼ੀ ਟਿਕਟਾਂ ਪਾ ਸਕਦੇ ਹੋ। ਤੇ ਅਮਰਗੜ੍ਹ ਦੀ ਗੱਲ ਕਰੀਏ, ਅਮਰਗੜ੍ਹ ਲੋਕਲ ਕਸਟਮਰ ਹੈ ਜਿਹੜਾ, ਉਹਨਾਂ ਵਾਸਤੇ ਮੇਰਾ ਕਾਊਂਟਰ ਲੱਗਿਆ ਹੋਇਆ, ਪਰ ਮੈਂ ਮਿਲੂੰਗਾ ਮਲੇਰਕੋਟਲੇ ਜ਼ਿਆਦਾ। ਵਿੱਚ ਦੀ ਕਈ ਵਾਰ ਅਮਰਗੜ੍ਹ ਆਉਣੇ ਆ ਤਾਂ ਆਪਾਂ ਲਾਈਵ ਕਰ ਦਿਆ ਕਰਾਂਗੇ ਉਸ ਦਿਨ। ਵੈਸੇ ਅਮਰਗੜ੍ਹ ਜਿਵੇਂ ਲੋਕਲ ਹੋ ਗਏ, ਆਲੇ ਦੁਆਲੇ ਪਿੰਡਾਂ ਵਾਲੇ ਪਹਿਲਾਂ ਕਸਟਮਰ ਆਉਂਦੇ ਨੇ, ਉਹ ਅਮਰਗੜ੍ਹੋਂ ਮੇਰੇ ਕਾਊਂਟਰ ਤੋਂ ਟਿਕਟ ਪਾ ਸਕਦੇ। ਇਹ ਚੀਜ਼ ਦਾ ਧਿਆਨ ਰੱਖਣ ਵੀ ਕਾਊਂਟਰ ਮੇਰੇ ਤੋਂ ਹੀ ਟਿਕਟ ਪਾ ਰਹੇ ਹੋ, ਕਿਸੇ ਹੋਰ ਦੇ ਕਾਊਂਟਰ ਤੋਂ ਹੀ ਟਿਕਟ ਪਾ ਰਹੇ, ਇਹ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ ਜੀ। ਹੋਰ ਦੱਸੋ, ਕੋਈ ਕਿਸੇ ਦਾ ਸਵਾਲ ਜਵਾਬ ਹੋਵੇ ਤਾਂ ਮੇਰੇ ਨਾਲ ਗੱਲ ਕਰ ਸਕਦਾ ਕਮੈਂਟ, ਠੀਕ ਹੈ ਸਰ।
ਤੇ ਲਾਈਵ ਨੂੰ ਇੰਨਾ ਸ਼ੇਅਰ ਕਰੋ ਵੀ ਵੱਧ ਤੋਂ ਵੱਧ ਕਸਟਮਰ ਕੋਲ ਪਹੁੰਚ ਜਾਵੇ। ਤੇ ਦੂਜੀ ਗੱਲ, ਆਪਣਾ ਵਿਸਾਖੀ ਬੰਪਰ 19 ਅਪ੍ਰੈਲ ਦਾ ਡਰਾਅ ਆਉਂਦਾ। ਜਿਹੜੇ ਜਿਹੜੇ ਵੀਰ ਨੇ ਟਿਕਟ ਪਾਉਣੀ ਆ ਤਾਂ ਜਲਦੀ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਟਿਕਟ ਲੈ ਜਾਓ, ਕਿਉਂਕਿ ਮੂਹਰੇ ਗਰਮੀ ਵੀ ਹੋ ਜਾਣੀ ਹੈ। 19 ਅਪ੍ਰੈਲ ਤੱਕ ਤਾਂ ਚਲੋ ਮੌਸਮ ਸਹੀ ਰਹੇਗਾ। ਮੈਂ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਵਿਸਾਖੀ ਬੰਪਰ ਹੈ, ਇਸ ਦਾ ਜੋ ਪ੍ਰਾਈਜ਼ ਹੈ 6 ਕਰੋੜ ਰੁਪਏ ਦਾ ਸਿੰਗਲ ਕਸਟਮਰ ਨੂੰ, ਸਿੰਗਲ ਕਸਟਮਰ ਨੂੰ 6 ਕਰੋੜ ਹੈ। ਤੇ ਉਸ ਤੋਂ ਬਾਅਦ 20-20 ਲੱਖ ਦੇ ਪੰਜ ਪ੍ਰਾਈਜ਼ ਨੇ, 10-10 ਲੱਖ ਦੇ ਪੰਜ ਪ੍ਰਾਈਜ਼ ਨੇ, 5-5 ਲੱਖ ਦੇ ਪੰਜ ਪ੍ਰਾਈਜ਼ ਨੇ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਵਿਸਾਖੀ ਬੰਪਰ ਦੇ ਵਿੱਚ ਨੇ। ਬਾਕੀ ਰੱਬ ਤੁਹਾਡਾ ਭਲਾ ਕਰੇ। ਇੱਕ ਮਈ ਚ ਡਰਾਅ ਨਿਕਲਣਾ 2.5 ਕਰੋੜ ਦਾ, ਉਹ ਵੀ 500 ਰੁਪਏ ਦੀ ਟਿਕਟ ਹੈ। ਇੱਕ 12 ਅਪ੍ਰੈਲ, ਦਿਨ ਤਿੰਨ ਚਾਰ ਹੀ ਰਹਿ ਗਏ, 12 ਅਪ੍ਰੈਲ, 12 ਅਪ੍ਰੈਲ ਨੂੰ 200 ਰੁਪਏ ਦੀ ਟਿਕਟ ਆ, 1.5 ਕਰੋੜ ਦਾ ਪ੍ਰਾਈਜ਼ ਆ। ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣੋ, ਧਨੂ ਰਾਸ਼ੀ ਤੇ ਮਕਰ ਰਾਸ਼ੀ ਵਾਲਿਆਂ ਨੂੰ ਮੇਰੀ ਬੇਨਤੀ ਆ ਵੀ ਭਾਈ ਤੁਸੀਂ ਮੈਨੂੰ ਮੈਸੇਜ ਕਰਦੇ ਸੀ, ਕਮੈਂਟ ਕਰਦੇ ਸੀ ਵੀ ਸਾਡੀ ਵਾਰੀ ਕਦੋਂ ਆਊਗੀ, ਤੇ ਤੁਹਾਡੀ ਵਾਰੀ ਆ ਚੁੱਕੀ ਆ। ਹੁਣ ਤੁਸੀਂ ਆਪਣੀਆਂ ਟਿਕਟਾਂ ਪਾ ਲਓ ਆ ਕੇ, ਤੁਹਾਡਾ ਇਨਾਮ ਲੱਗੇਗਾ, ਠੀਕ ਹੈ। ਬਹੁਤ ਇਨਾਮ ਨੇ, ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਓ ਪੰਡਤ ਲਾਟਰੀ ਏਜੰਸੀ ਕੋਲ ਤੇ ਆਪਣੀਆਂ ਟਿਕਟਾਂ ਪਾਓ। ਤੇ ਜਿਹੜੇ ਵੀਰਾਂ ਨੇ ਮੈਨੂੰ ਕੱਲ੍ਹ ਨੂੰ ਲੁਧਿਆਣੇ ਮਿਲਣਾ, ਆਪਣੀ ਕਾਲ ਕਰਕੇ ਟੋਕਨ ਲਗਵਾ ਲਓ। 7809115000 ਮੋਬਾਈਲ ਨੰਬਰ ਹੈ, 6283537470 ਨੰਬਰ ਹੈ ਤੇ 95679 91754 ਨੰਬਰ ਹੈ, ਠੀਕ ਹੈ। ਤੇ ਬਠਿੰਡਾ ਦੇ ਵਿੱਚ ਕਈ ਵੀਰ ਮੰਨ ਲਓ ਮੰਗਲਵਾਰ ਨੂੰ ਮੁੜ ਜਾਂਦੇ ਨੇ, ਤਾਂ ਆਪਣੀ ਬਾਅਦ ਦੇ ਵਿੱਚ ਵੀ ਉੱਥੇ ਸ਼ੌਪ ਅਵੇਲੇਬਲ ਆ, ਉੱਥੇ ਆਓ ਤੇ ਟਿਕਟ ਪਾਓ। ਮੰਗਲਵਾਰ ਨੂੰ ਤੁਸੀਂ ਮੈਨੂੰ ਮਿਲ ਕੇ ਪਾ ਸਕਦੇ ਹੋ, ਠੀਕ ਹੈ। ਤੇ ਆਓ ਫਿਰ ਜਲਦੀ ਯਾਰ, ਟੈਨਸ਼ਨ ਕਿਉਂ ਲੈਤੀ ਹੈ ਨਾ, ਵੀ ਆਪਾਂ ਜਲਦੀ ਤੋਂ ਜਲਦੀ ਆਪਣਾ ਟਿਕਟਾਂ ਲੈ ਕੇ ਜਾਓ, ਫਿਰ ਰਸ਼ ਹੋ ਜਾਂਦਾ, ਕਈਆਂ ਵੀਰਾਂ ਨੂੰ ਪ੍ਰੋਬਲਮ ਆਉਂਦੀ ਹੈ, ਟਾਈਮ ਘੱਟ ਹੁੰਦਾ ਨਾ। ਇਸ ਕਰਕੇ ਤੁਸੀਂ ਆਪਣਾ ਜਲਦੀ ਕਿਸਮਤ ਅਜਮਾਓ ਭਾਈ। ਤੇ ਕੱਲ੍ਹ ਨੂੰ ਜਿਹੜੇ ਜਿਹੜੇ ਵੀਰਾਂ ਲੁਧਿਆਣੇ ਆ ਰਹੇ ਨੇ, ਮੈਨੂੰ ਦੱਸ ਦਿਓ ਵੀ ਕਿਹੜੇ ਕਿਹੜੇ ਵੀਰ ਨੇ ਲੁਧਿਆਣੇ ਪਹੁੰਚਣਾ, ਤੇ ਉਹਨਾਂ ਦਾ ਥੋੜ੍ਹਾ ਜਿਹਾ ਆਪਾਂ ਟਾਈਮ ਘੱਟ ਲਵਾ ਦਾਂਗੇ, ਜਿਹੜੇ ਜਿਹੜੇ ਵੀਰ ਕੱਲ੍ਹ ਨੂੰ ਆਉਣਗੇ, ਠੀਕ ਹੈ ਜੀ। ਕੱਲ੍ਹ ਨੂੰ ਸ਼ਨੀਵਾਰ ਆ, ਐਡਰੈਸ ਨੋਟ ਕਰ ਲਓ। ਅੱਜ ਜੇ ਲੋਕਲ ਆ ਕੋਈ ਕਸਟਮਰ, ਉਹ ਆਪਣਾ ਟੋਕਨ ਲਗਵਾ ਲਓ ਜਾ ਕੇ ਲੁਧਿਆਣੇ, ਜੀਟੀਬੀ ਮਾਰਕੀਟ, ਦੁਕਾਨ ਨੰਬਰ 40, 40 ਨੰਬਰ ਦੁਕਾਨ ਤੇ ਜਾਓ ਤੇ ਉੱਥੇ ਜਾ ਕੇ ਆਪਣਾ ਟੋਕਨ ਲਗਵਾ ਲਓ ਸਵੇਰੇ।